ਤੇ ਭੈਣ ਉਹਨਾਂ ਨੂੰ ਰੋਕਿਆ ਗਿਆ, ਕਾਰਨ ਕੀ ਰਿਹਾ?
ਕੈਨੇਡਾ ਜਾਣ।
ਇਹ ਦੇਖੋ, ਸਾਨੂੰ ਜਿੰਨੀ ਜਾਣਕਾਰੀ ਮਿਲੀ ਆ, ਉਹ ਅਸੀਂ ਸੋਸ਼ਲ ਮੀਡੀਆ ਤੇ ਤੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦੇ ਆ ਕਿ ਅੱਜ 3:30 ਵਜੇ ਦਿੱਲੀ ਏਅਰਪੋਰਟ ਤੋਂ ਉਹਨਾਂ ਦੀ ਫਲਾਈਟ ਹੀ ਵਾਇਆ ਦੁਬਈ, ਤੇ ਉੱਥੇ ਉਹਨਾਂ ਨੂੰ ਰੋਕਿਆ ਗਿਆ। ਤੇ ਉੱਥੇ ਉਹਨਾਂ ਨੇ ਉੱਥੇ ਜਿਹੜਾ ਉੱਥੇ ਏਅਰਪੋਰਟ ਅਥਾਰਟੀ ਨੇ ਦੱਸਿਆ ਕਿ ਇਹਨੂੰ ਲੋਕਲ ਜਿਹੜੀ ਹੈਗੀ ਆ ਆਪਣੀ ਦਿਹਾਤੀ ਪੁਲਿਸ ਅੰਮ੍ਰਿਤਸਰ ਦੀ ਆ, ਉਹਦੇ ਵੱਲੋਂ ਲੁੱਕਆਊਟ ਨੋਟਿਸ ਦਾ ਜਾਰੀ ਹੋਇਆ, ਉਹਦੀ ਵਜ੍ਹਾ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ। ਇਹ ਸ਼ਰੇਆਮ ਜਿਹੜਾ ਵਾ ਧੱਕਾ ਵਾ। ਉਹਨਾਂ ਦੇ ਕੋਲ ਵੀਜ਼ਾ ਸੀਗਾ ਬਹੁਤ ਚਿਰ ਪਹਿਲੋਂ ਦਾ ਤੇ ਸਾਡੇ ਦੋਹਤਾ ਹੋਇਆ ਸੀਗਾ ਕੋਈ 2 ਕੁ ਮਹੀਨੇ ਦਾ, ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਜਾਣਾ ਸੀ ਉੱਥੇ ਮਿਲਣ ਵਾਸਤੇ।
ਕਾਰਨ ਪਤਾ ਲੱਗਾ ਜੀ, ਕਾਰਨ ਕੀ ਰਿਹਾ?
ਇਹ LOC ਇਹਨਾਂ ਨੇ ਦਿਹਾਤੀ ਪੁਲਿਸ ਵੱਲੋਂ ਜਾਰੀ ਹੋਇਆ, ਉਹਦੀ ਵਜ੍ਹਾ ਕਰਕੇ ਕਹਿੰਦੇ ਤੁਸੀਂ ਜਾ ਨਹੀਂ ਸਕਦੇ।
ਪਰ ਉਹਨਾਂ ਕੋਈ ਕਾਰਨ ਤਾਂ ਦੱਸਿਆ ਹੋਣਾ ਵੀ ਜਿਸ ਕਰਕੇ ਉਹਨਾਂ ਨੂੰ ਰੋਕਿਆ ਗਿਆ ਹੈ।
ਨਹੀਂ, ਜੇ ਉਹ ਸਾਨੂੰ ਇੰਨਾ ਪਹਿਲੋਂ ਕਲੀਅਰ ਹੁੰਦਾ ਤੇ ਆਪਾਂ ਕਿਉਂ ਪੈਸੇ ਉਹਦੇ ਟਿਕਟ ਦੇ ਖਰਾਬ ਕਰਨੇ ਜਾਂ ਕੋਈ ਕਰਨਾ ਹੈ? ਸਾਨੂੰ ਇਹ ਤੇ ਹੁਣ ਪਤਾ ਨਹੀਂ ਜਿਹਦੇ ਤੇ ਉਸਦਾ ਸਾਡੇ ਸਾਰੇ ਪਰਿਵਾਰ ਤੇ ਹੀ ਕੋਈ ਇਹੋ ਜਿਹੀ ਪਾਬੰਦੀ ਲਾਈ ਹੋਵੇ ਇਹਨਾਂ ਨੇ। ਉਹ ਤੇ ਹੁਣ ਸਰਕਾਰ ਜਿਹੜੀ ਆ ਆਪਣੇ ਲੋਕਾਂ ਦਾ, ਸਾਰਿਆਂ ਦਾ, ਮੀਡੀਆ ਦਾ ਵੀ, ਦੂਜਿਆਂ ਦਾ ਵੀ ਫਰਜ਼ ਬਣਦਾ ਕਿ ਇਹ ਜਿਹੜੀ ਧੱਕੇਸ਼ਾਹੀ ਆ ਜਾਂ ਇਹ ਗੈਰ ਕਾਨੂੰਨੀ ਕੰਮ ਕਰ ਰਹੇ ਆ, ਉਹਦੇ ਖਿਲਾਫ ਜਿਹੜੀ ਆਵਾਜ਼ ਉਠਾਉਣੀ ਚਾਹੀਦੀ।
ਪਹਿਲਾਂ ਕੁਝ ਪੁਲਿਸ ਦੇ ਵੱਲੋਂ ਐਸੇ ਨੋਟਿਸ ਲਿਆਂਦਾ ਗਿਆ ਸੀ, ਤੁਸੀਂ ਦੇਸ਼ ਛੱਡ ਕੇ ਨਹੀਂ ਜਾ ਸਕਦੇ ਜਾਂ ਇਸ ਤਰ੍ਹਾਂ ਦਾ ਕੋਈ ਚੀਜ਼ ਕਹੀ ਹੋਵੇ ਤੁਹਾਨੂੰ ਪਹਿਲਾਂ ਹੀ?
ਨਹੀਂ, ਉਦੋਂ ਬ੍ਰਦਰ ਨਾਲ ਹੋਈ ਸੀਗੀ ਪਹਿਲਾਂ ਅੰਮ੍ਰਿਤਪਾਲ ਦੇ ਡੈਡੀ ਦੇ ਨਾਲ। ਉਦੋਂ ਬਾਅਦ ਦੇ ਵਿੱਚ ਤੇ ਕੋਈ ਗੱਲ ਨਹੀਂ ਹੋਈ। ਉਹ ਤੇ ਉਸ ਚੀਜ਼ ਨੂੰ ਵੀ ਤੇ 2 ਸਾਲ ਤੋਂ ਉੱਪਰ ਹੋ ਗਿਆ। ਤੇ ਸਾਡੇ ਤੇ ਕੋਈ ਇਹੋ ਜਿਹਾ ਹੈ ਹੀ ਨਹੀਂ ਕਿ ਮਨ ਦੇ ਵਿੱਚ ਕੋਈ ਸਾਨੂੰ ਕੋਈ ਰੋਕਣਗੇ ਜਾਂ ਇਹਨਾਂ ਤੇ ਕੋਈ ਇਹੋ ਜਿਹਾ ਕੇਸ ਹੈਗਾ ਉਹਨਾਂ ਦੀ ਮਦਰ ਤੇ। ਇਹ ਤੇ ਸ਼ਰੇਆਮ ਹੀ ਜਿਹੜਾ ਵਾ ਇਹ ਸਰਕਾਰ।